ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਆ ਸਾਰੇ ਵੀਰਾਂ ਦਾ? ਲਓ ਜੀ, ਕਰਤੀ ਮਸ਼ੀਨ ਰੈਡੀ, ਮਾਰਤਾ ਸੀ ਸਾਰੇ ਗਲੀਸ ਆਪਾਂ, ਤੇ ਅੱਜ ਕਰਨੀ ਆ ਆਪਾਂ ਪਟਾਈ ਸ਼ੁਰੂ ਡਾਇਮੰਡ ਆਲੂ ਦੀ। ਦਿਖਾਉਂਦੇ ਆ ਤੁਹਾਨੂੰ। ਮਸ਼ੀਨ ਰੈਡੀ ਕਰਕੇ ਆਪਾਂ ਖੜਾਤੀ, ਰੈਡੀ ਸੀ ਤਕਰੀਬਨ, ਆਪਾਂ ਪਿਛਲੇ ਸਾਲ ਹੀ ਨਵੀਂ ਲਈ ਸੀ ਇਹ। ਮੈਂ ਗਲੀਸ ਗਲੂਸ ਕਰਨ ਵਾਲਾ ਸੀਗਾ, ਉਹ ਸਾਰੀ ਕਰਤੀ ਰਾਤ, ਅੱਜ ਚਲਾਉਂਦੇ ਆ। ਲਓ ਜੀ, ਲੈ ਕੇ ਵਾਹਿਗੁਰੂ ਦਾ ਨਾਮ, ਮੱਥਾ ਟੇਕ ਕੇ ਲੱਗਿਆ ਚਲਾਉਣ ਕੰਮ ਅੱਜ ਡਾਇਮੰਡ ਆਲੂ ਵੀ ਵਾਲਾ। ਕਰਤਾ ਅੱਜ ਕੰਮ ਸ਼ੁਰੂ ਆਪਾਂ ਪਟਾਈ ਦਾ। ਇਹ ਹੈਗਾ ਆਪਣਾ ਡਾਇਮੰਡ ਆਲੂ ਏ ਥ੍ਰੀ, ਤੇ ਇਹ ਆਪਾਂ ਸਾਰਾ ਆਪਦੇ ਬੀਜ ਲਈ ਤਿਆਰ ਕੀਤਾ। ਦੋ ਆਲੂ ਬੀਜ ਆ ਸਾਰੀ ਇਹ। ਪਝੱਤਰ ਕੁ ਦਿਨਾਂ ਤੇ ਵੇਲ ਬਣਾਤੀ ਸੀ ਇਹਦੀ, ਪਝੱਤਰ, ਹਾਂ ਪਝੱਤਰ ਦਾਣਾ ਦੇਖੋ। ਦੂਜੇ ਪਹਿਲਾ ਲੋ ਆ, ਸਫਾਈ ਪੂਰੀ ਵਧੀਆ ਕਰਦਾ ਪਹਿਲੇ। ਚੱਲੀ ਜਾਂਦਾ ਬੀ ਪਟਾਈ ਦਾ ਕੰਮ। ਜਿਹੜਾ ਬੀਜ ਆ ਉਹ ਸਾਰਾ ਆਪਾਂ ਸਾਂਭਤਾ ਸ਼ੈੱਡ ਥੱਲੇ। ਉਸ ਤੋਂ ਬਾਅਦ 'ਚ ਆਲੂ ਪੱਟ ਕੇ ਜਦੋਂ ਸਟੋਰ ਖੁੱਲ੍ਹ ਗਏ ਫਿਰ ਭਰਾਂਗੇ ਬੀਜ। ਇੱਥੇ ਲਿਆ ਕੇ ਲਾ ਦੇਣਾ ਸਾਰਾ ਬੀਜ ਜਿਹੜਾ ਆਪਣਾ ਤਿਆਰ ਕੀਤਾ ਹੋਇਆ ਡਾਇਮੰਡ ਦਾ।
ਮਗਰ ਇੱਧਰ ਸਾਰਾ ਡਾਇਮੰਡ ਲੱਗ ਜਾਣਾ, ਮੂਹਰੇ ਫਿਰ ਲਾ ਦਾਂਗੇ ਪੁਖਰਾਜ ਦਾ। ਇਹ ਪਝੱਤਰ ਦਿਨਾਂ ਤੇ ਵੇਲ ਵੱਢਤੀ ਸੀ, ਫਿਰ ਵੀ ਬਹੁਤ ਮੋਟਾ ਹੋ ਗਿਆ। ਵਿੱਚੋਂ ਰਾਸ਼ਨ ਕਾਫੀ ਨਿਕਲ ਆਉਣਾ। ਚਲੋ ਨਵਾਂ ਵੀ ਹੱਥ ਨਾਲ ਬੀਜਾਂਗੇ ਇਹਨੂੰ। ਇੱਧਰ ਹੈਗਾ ਜੀ ਥ੍ਰੀ, ਉਹ ਹੈਗਾ ਜੀ ਟੂ, ਸਵੇਰੇ ਦਿਖਾਵਾਂਗੇ। ਲਓ ਜੀ, ਚੱਲੀ ਜਾਂਦੀ ਆ ਪਟਾਈ ਡਾਇਮੰਡ ਦੀ। ਦੇਖੋ ਸਾਰੀ ਲੰਮੀ ਚਾਲ ਦਾ ਸਾਰਾ ਆਪਾਂ ਬੀਜ ਤਿਆਰ ਕੀਤਾ। ਇਹਦੀ ਲਾਵਾਂਗੇ ਹੁਣ ਸ਼ੈੱਡ 'ਚ ਢੇਰੀ ਲਾ ਦਾਂਗੇ। ਉਦੋਂ ਬਾਅਦ 'ਚ ਥੋੜ੍ਹਾ ਮੋਟਾ ਜਿਹੜਾ ਕੱਚਾ ਵਾ, ਬਾਕੀ ਸਟੋਰ ਵੀ ਨਾ ਖੁੱਲ੍ਹੇ, ਉਦੋਂ ਬਾਅਦ 'ਚ ਪਾ ਕੇ ਲਾ ਦਾਂਗੇ। ਕੇਰਾਂ ਹੁਣ ਢੇਰੀ ਲਾ ਦਾਂਗੇ ਇਹਦੀ। ਆਪਾਂ ਪਝੱਤਰਾਂ ਕੁ ਦਿਨਾਂ ਤੇ ਵੇਲ ਵੱਢਤੀ ਸੀ, ਫਿਰ ਵੀ ਸਾਈਜ਼ ਬਹੁਤ ਵੱਡਾ ਹੋ ਗਿਆ। ਹਾਂ, ਹੁਣ ਬੀਜ ਸਾਰਾ ਲੰਮੀ ਚੱਲਦਾ ਹੀ ਆ। ਦਾਣਾ ਵੀ ਬਹੁਤ ਆ।